ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ, ਦੇਖੋ, ਆਲ ਓਵਰ ਸੂਟ ਨੇ, ਨਾਲ ਤੁਹਾਨੂੰ ਸੂਟ ਦੁਪੱਟੇ ਵੀ ਮਿਲਣਗੇ, ਰਿਓਨ ਦੇ ਸੂਟ ਨੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਹਾਂ, ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਲਓ, ਅੱਜ ਦੀ ਵੀਡੀਓ ਪਹਿਲਾ ਆਰਟੀਕਲ ਪਿਓਰ ਰਿਓਨ ਹੈ ਜੀ। ਆਲ ਓਵਰ ਪੰਜ ਮੀਟਰ ਸੂਟ ਮਿਲੂਗਾ ਤੁਹਾਨੂੰ, ਡਿਜੀਟਲ ਪ੍ਰਿੰਟਿੰਗ ਹੈ, ਬ੍ਰਾਂਡਡ ਹੈ, B L M brand ਦਾ ਪੀਸ ਆ, ਪੂਰਾ ਪੰਜ ਮੀਟਰ ਕੱਪੜਾ ਮਿਲੂਗਾ। ਡਿਜ਼ਾਈਨ ਚੈੱਕ ਕਰ ਲਓ ਤੁਸੀਂ, ਇਹਦੇ ਚ ਨਾ ਕਲਰ ਇਹੀ ਮਿਲੂਗਾ ਤੇ ਡਿਜ਼ਾਈਨ ਤੁਹਾਨੂੰ ਮਿਲਣਗੇ ਜੀ ਚਾਰ। ਬਹੁਤ ਸੋਹਣੇ ਖੂਬਸੂਰਤ ਪੀਸ ਨੇ, ਕੋਈ ਪੀਸ ਛੱਡਣ ਵਾਲਾ ਨਹੀਂ ਹੈਗਾ। ਡਿਜ਼ਾਈਨ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ ਜੀ। ਰੇਟ ਰਹੂਗਾ ਇਹਦਾ ਤੁਹਾਨੂੰ ਇੱਕ ਸੂਟ ਮਿਲੂਗਾ ਜੀ ਸਾਢੇ ਛੇ ਸੌ ਰੁਪਏ ਦਾ ਜੀ ਤੇ ਦੋ ਸੂਟ ਮਿਲਣਗੇ ਤੁਹਾਨੂੰ ਬਾਰਾਂ ਸੌ ਰੁਪਏ ਦੇ। Courier all over India free ਰਹੂਗਾ, ਕੋਈ ਐਕਸਟਰਾ ਚਾਰਜ ਨਹੀਂ। ਜੋ ਰੇਟ ਬੋਲ ਮੈਂ ਬੋਲ ਰਿਹਾ, ਉਸੇ ਰੇਟ ਤੁਹਾਡੇ ਸੂਟ ਘਰੇ ਪਹੁੰਚਣਗੇ। ਇੱਕ ਸੂਟ ਮਿਲੂਗਾ ਜੀ ਤੁਹਾਨੂੰ ਸਾਢੇ ਛੇ ਸੌ ਦਾ ਤੇ ਦੋ ਸੂਟ ਮਿਲਣਗੇ ਬਾਰਾਂ ਸੌ ਰੁਪਏ ਦੇ। ਚਾਰ ਡਿਜ਼ਾਈਨ ਨੇ, ਟਾਈਗਰ ਪ੍ਰਿੰਟ ਆ, ਪਿਓਰ ਰਿਓਨ ਆ, B L M brand ਆ। ਬ੍ਰਾਂਡ ਚੈੱਕ ਕਰ ਲਓ ਨਾਲ। ਆ ਲਓ ਜੀ, ਬ੍ਰਾਂਡ ਚੈੱਕ ਕਰੋ ਜਰਾ ਸਾਰੇ ਪੀਸ। ਆ ਲਓ, ਇੱਧਰ ਦਿਖਾ ਦਿਓ। ਚਲੋ ਠੀਕ ਆ। ਆ ਲਓ, ਚੈੱਕ ਕਰੋ ਜੀ, ਦੂਸਰਾ ਡਿਜ਼ਾਈਨ ਆ ਗਿਆ ਜੀ। ਡਿਜ਼ਾਈਨ ਸਾਰੇ ਹੀ ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਥਾਂ ਤੁਹਾਡੇ ਸਾਹਮਣੇ ਮੈਂ ਨਾਲ ਖੋਲ੍ਹਣ ਲੱਗਿਆ, ਪੈਕ ਪੀਸ ਆਏ ਨੇ। ਰੇਟ ਰਹੂਗਾ ਸਿਰਫ ਔਰ ਸਿਰਫ ਇੱਕ ਸੂਟ ਸਾਢੇ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਬਾਰਾਂ ਸੌ ਰੁਪਏ ਦੇ। ਬਹੁਤ ਸੋਹਣੇ ਡਿਜ਼ਾਈਨ ਨੇ, ਕੋਈ ਵੀ ਡਿਜ਼ਾਈਨ ਛੱਡਣ ਵਾਲਾ ਨਹੀਂ ਹੈਗਾ। ਨੇਵੀ ਬਲੂ ਕਲਰ ਆ ਗਿਆ ਜੀ। ਜਿੰਨੇ ਡਿਜ਼ਾਈਨ ਆਏ ਨੇ, ਮੈਂ ਤੁਹਾਨੂੰ ਸਾਰੇ ਡਿਜ਼ਾਈਨ ਖੋਲ੍ਹ ਕੇ ਦਿਖਾਊਂਗਾ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ। ਦੂਸਰਾ ਕਲਰ ਦਿਖਾਤਾ ਜੀ, ਫਰੋਜ਼ੀ ਕਲਰ ਆ ਗਿਆ। ਕਲਰ ਦੇਖੋ, ਕਿੱਡੇ ਸ਼ਾਨਦਾਰ ਕਲਰ ਨੇ ਜੀ ਸਾਰੇ ਦੇ ਸਾਰੇ। ਬਹੁਤ ਵਧੀਆ ਸੂਟ ਨੇ ਸਾਰੇ, ਖੂਬਸੂਰਤ ਪੀਸ ਜੀ। ਆ ਲਓ, ਪੀਸ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਹੈ। ਬੋਟਲ ਗ੍ਰੀਨ ਸ਼ੇਡ ਹੈ ਜੀ। ਇੱਕ ਇਹਦੇ ਚ ਕਲਰ ਮਿਲੂਗਾ ਜੀ ਤੁਹਾਨੂੰ ਗਾਜਰੀ ਸ਼ੇਡ ਜੀ। ਕੱਪੜਾ ਬਹੁਤ ਜ਼ਬਰਦਸਤ ਹੈ ਜੀ। ਕੋਰਡ ਸੈੱਟ ਬਣਾਓ, ਸਲਵਾਰ ਸੂਟ ਬਣਾਓ, ਪਲਾਜੋ ਸੂਟ ਬਣਾਓ, ਜੋ ਮਰਜ਼ੀ ਬਣਾਓ, ਕੱਪੜਾ ਬਹੁਤ ਸ਼ਾਨਦਾਰ ਕੱਪੜਾ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਆਣਾ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਬਹੁਤ ਖੂਬਸੂਰਤ ਪੀਸ ਨੇ। ਇੱਕ ਸੂਟ ਮਿਲੂਗਾ ਜੀ ਤੁਹਾਨੂੰ ਸਾਢੇ ਛੇ ਸੌ ਦਾ ਤੇ ਦੋ ਸੂਟ ਮਿਲਣਗੇ ਤੁਹਾਨੂੰ ਬਾਰਾਂ ਸੌ ਰੁਪਏ ਦੇ। ਸੋਲੋ ਪੀਸ ਆਇਆ ਜੀ, ਖੂਬਸੂਰਤ ਪੀਸ ਹੈ ਜੀ। ਪੀਸ ਚੈੱਕ ਕਰੋ ਜਰਾ, ਬਹੁਤ ਸੋਹਣਾ ਪੀਸ ਹੈ। ਆ ਲਓ ਜੀ, ਇੱਕ ਡਿਜ਼ਾਈਨ ਤੁਹਾਨੂੰ ਆ ਮਿਲੂਗਾ ਜੀ, ਪਿਓਰ ਰਿਓਨ ਹੈ ਜੀ ਇਹ ਵੀ, ਆਲ ਓਵਰ ਪੰਜ ਮੀਟਰ ਸੂਟ ਹੈ ਜੀ, ਖੂਬਸੂਰਤ ਪੀਸ ਹੈ, ਰੈੱਡ ਕਲਰ ਜੀ, ਜੈਪੁਰੀ ਸਟਾਈਲ ਡਿਜ਼ਾਈਨ ਹੈ। ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਆ। ਕਲਰ ਇਹ 'ਚ ਦਿਖਾਊਂਗਾ ਤੁਹਾਨੂੰ ਮੈਂ, ਮਸਟਰਡ ਕਲਰ ਆ ਗਿਆ ਜੀ। ਬਹੁਤ ਸੋਹਣੇ ਸੋਹਣੇ ਰੰਗ ਨੇ ਸਾਰੇ ਦੇ ਸਾਰੇ ਔਰ ਬ੍ਰਾਂਡ ਵੀ ਤੁਹਾਨੂੰ ਮਿਲੂਗਾ ਜੀ, B N B L M brand ਦੇ ਪੀਸ ਹੈ ਜੀ। ਖੂਬਸੂਰਤ ਪੀਸ, ਪੀਸ ਚੈੱਕ ਕਰੋ ਜਰਾ, ਕੀ ਬਾਤ ਹੈ। ਨਾਲ ਬ੍ਰਾਂਡ ਵੀ ਦੇਖ ਲਓ, ਕਿੱਡਾ ਸ਼ਾਨਦਾਰ ਬ੍ਰਾਂਡ ਲੱਗਿਆ ਜੀ ਉੱਪਰ, B L M brand ਦੇ ਪੀਸ ਨੇ। ਇੱਕ ਕਲਰ ਮਿਲੂਗਾ ਜੀ ਤੁਹਾਨੂੰ ਇਹਦੇ ਵਿੱਚ ਪੀਕੌਕ ਸ਼ੇਡ ਜੀ।
ਰੇਟ ਰਹੂਗਾ ਸਿਰਫ ਇੱਕ ਸੂਟ ਸਾਢੇ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਬਾਰਾਂ ਸੌ ਰੁਪਏ ਦਾ। ਜੋ ਬੋਲੂਗਾ ਉਹੀ ਦਊਂਗਾ, ਕੋਈ ਧੋਖਾ ਧੜੀ ਨਹੀਂ, ਕੋਈ ਝੂਠ ਨਹੀਂ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਇੱਕ ਕਲਰ ਆ ਗਿਆ ਜੀ ਪਰਪਲ ਕਲਰ। ਚਾਰ ਕਲਰ ਨੇ, ਚਾਰੇ ਕਲਰ ਖੋਲ ਕੇ ਦਿਖਾ ਦੇ ਤੁਹਾਨੂੰ ਮੈਂ। ਖੂਬਸੂਰਤ ਪੀਸ ਨੇ ਜੀ। ਇੱਕ ਸੂਟ ਮਿਲੂਗਾ ਜੀ ਤੁਹਾਨੂੰ ਸਾਢੇ ਛੇ ਸੌ ਦਾ ਜੀ ਤੇ ਦੋ ਸੂਟ ਬਾਰਾਂ ਸੌ ਦਾ। Courier all over India free ਰਹੂਗਾ। ਨੈਕਸਟ ਆਰਟੀਕਲ ਦਿਖਾਊਂਗਾ। ਪਿਓਰ ਕਾਟਨ ਆ ਗਈ ਜੀ। ਪ੍ਰਿੰਟਿੰਗ ਚੈੱਕ ਕਰੋ, ਨਾਲੇ ਨੈਕ ਦੇ ਉੱਪਰ ਐਮਬ੍ਰੋਇਡਰੀ ਹੈ ਜੀ। ਆ ਨਾਲ ਸਾਰਾ ਦੇਖੋ ਜੀ, ਨਾਲ ਸਿੱਪੀ ਦਾ ਵਰਕ ਕੀਤਾ ਜੀ, ਵਰਕ ਕੀਤਾ ਹੋਇਆ ਸਾਰਾ। ਪੀਸ ਚੈੱਕ ਕਰ ਲਓ, ਖੂਬਸੂਰਤ ਪੀਸ ਹੈ ਜੀ। ਰੇਟ ਰਹੂਗਾ ਜੀ ਛੇ ਸੌ ਪਚਾਨਵੇਂ ਰੁਪਏ। ਪਿਓਰ ਕਾਟਨ ਹੈ ਜੀ, ਨਾਲ ਕਾਟਨ ਦੀ ਮਿਲੂਗੀ ਬਾਟਮ ਤੇ ਮਲ ਕਾਟਨ ਦਾ ਮਿਲੂਗਾ ਜੀ ਦੁਪੱਟਾ। ਔਰ ਦੁਪੱਟਾ ਵੀ ਬਹੁਤ ਖੂਬਸੂਰਤ ਦੁਪੱਟਾ ਜੀ। ਦੁਪੱਟਾ ਚੈੱਕ ਕਰੋ ਜਰਾ, ਡਿਜੀਟਲ ਪ੍ਰਿੰਟਿੰਗ ਦਾ ਦੁਪੱਟਾ ਜੀ, ਪਿਓਰ ਮਲ ਕਾਟਨ ਦਾ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ ਜੀ। ਢਾਈ ਮੀਟਰ ਸ਼ਰਟ ਰਹੂਗੀ, ਢਾਈ ਤੋਂ ਉੱਪਰ ਬਾਟਮ ਮਿਲੂਗੀ ਜੀ। ਡਿਜ਼ਾਈਨਿੰਗ ਚੈੱਕ ਕਰ ਲਓ, ਖੂਬਸੂਰਤ ਪੀਸ ਹੈ। ਰੇਟ ਰਹੂਗਾ ਜੀ ਛੇ ਸੌ ਤੇ ਪਚਾਨਵੇਂ ਰੁਪਏ ਜੀ। ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ, ਛੇ ਸੌ ਪਚਾਨਵੇਂ। ਪੀਚ ਕਲਰ ਦਾ ਪੀਸ ਹੈ ਜੀ। ਡਿਜ਼ਾਈਨਿੰਗ ਚੈੱਕ ਕਰ ਲਓ, ਨੈਕ ਦੇ ਉੱਪਰ ਐਮਬ੍ਰੋਇਡਰੀ ਦੇਖੋ ਕਿੱਡੀ ਸ਼ਾਨਦਾਰ ਐਮਬ੍ਰੋਇਡਰੀ ਕੀਤੀ ਹੋਈ ਆ। ਪਲੇਨ ਮਿਲੂਗੀ ਜੀ ਕਾਟਨ ਦੀ ਬਾਟਮ। ਰੇਟ ਰਹੂਗਾ ਜੀ ਛੇ ਸੌ ਪਚਾਨਵੇਂ ਰੁਪਏ। ਦੋ ਸੂਟ ਲਓਗੇ ਤੇਰਾਂ ਸੌ ਰੁਪਏ ਦੇ ਜੀ। ਦੁਪੱਟਾ ਮਲ ਕਾਟਨ ਦਾ ਜੀ। ਪੀਸ ਚੈੱਕ ਕਰੋ, ਨਵੇਂ ਨਵੇਂ ਡਿਜ਼ਾਈਨ ਸਾਰੇ ਦੇ ਰਿਹਾ ਤੁਹਾਨੂੰ ਅੱਜ। ਇੱਕ ਸੂਟ ਛੇ ਸੌ ਪਚਾਨਵੇਂ ਜੀ, ਦੋ ਸੂਟ ਤੇਰਾਂ ਸੌ ਰੁਪਏ ਦੇ। ਆ ਲਓ, ਪੀਸ ਚੈੱਕ ਕਰੋ, ਗ੍ਰੀਨਿਸ਼ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ। ਨੈਕਲਾਈਨ ਚੈੱਕ ਕਰੋ, ਕਿੱਡਾ ਸ਼ਾਨਦਾਰ ਨੈਕਲਾਈਨ ਆ। ਨਾਲੇ ਦੇ ਅੰਦਰ ਵੀ ਆ ਸਾਰਾ ਸਿੱਪੀ ਵਰਕ ਨਾਲ ਦੇਖੋ ਪੱਤਾ ਬਣਿਆ ਹੋਇਆ ਜੀ। ਬਹੁਤ ਵਧੀਆ ਪੀਸ ਨੇ। ਪਲੇਨ ਮਿਲੂਗੀ ਜੀ ਬਾਟਮ ਤੇ ਨਾਲ ਦੁਪੱਟਾ ਦਊਂਗਾ ਜੀ ਬਹੁਤ ਵਧੀਆ ਮਲ ਕਾਟਨ ਦਾ ਜੀ ਦੁਪੱਟਾ। ਇਹ ਗਰਮੀਆਂ ਦੇ ਤੋਹਫੇ ਨੇ ਜੀ ਸਾਰੇ ਹੀ ਇਹ। ਆ ਲਓ ਦੇਖੋ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਪੂਰਾ ਲੰਬਾ ਚੌੜਾ ਦੁਪੱਟਾ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਪਿੰਕ ਸ਼ੇਡ ਜੀ। ਕਲਰ ਬਹੁਤ ਸ਼ਾਨਦਾਰ ਹੈ ਨੇ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਸਾਰੀ। ਇਹ ਜੀ ਪਿਓਰ ਕਾਟਨ ਛੇ ਸੌ ਪਚਾਨਵੇਂ ਦਾ ਇੱਕ ਜੀ ਤੇ ਤੇਰਾਂ ਸੌ ਰੁਪਏ ਦੇ ਦੋ ਸੂਟ ਜੀ। ਆ ਲਓ ਜੀ, ਪਿੰਕ ਕਲਰ ਦੀ ਬਾਟਮ ਤੇ ਨਾਲ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ ਜੀ। ਮਲ ਕਾਟਨ ਦਾ ਡਿਜੀਟਲ ਦੁਪੱਟਾ, ਮਲਟੀ ਸ਼ੇਡ ਪ੍ਰਿੰਟਿੰਗ ਹੈ। ਪਰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ। ਆਹ ਲਓ ਜੀ, ਪੀਸ ਚੈੱਕ ਕਰੋ। ਆਹ ਸਟ੍ਰਾਈਪਸ ਵਾਲਾ ਡਿਜ਼ਾਈਨ ਹੈ ਜੀ। ਨੈਕਲਾਈਨ ਚੈੱਕ ਕਰੋ ਇਹਦਾ, ਕਿੱਡਾ ਸ਼ਾਨਦਾਰ ਨੈਕਲਾਈਨ ਬਣਿਆ ਜੀ। ਹਕੂਬਾ ਚਿਕਨ ਦਾ ਪੈਚ ਲੱਗਿਆ, ਨਾਲ ਹੈਂਡ ਜਿਹੜੀ ਹੈਂਡ ਪੇਂਟ ਕੀਤਾ ਹੋਇਆ, ਨਾਲ ਮਿਰਰ ਦਾ ਕੰਮ ਹੈ ਜੀ। ਆਹ ਲਓ ਜੀ ਬਾਟਮ ਤੇ ਆਹ ਲਓਗੇ ਜੀ ਦੁਪੱਟਾ ਇਹਦੇ ਨਾਲ। ਇਹ ਪੂਰੀ ਲੈਂਥ ਦੇ ਸੂਟ ਨੇ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਜੀ।
ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ ਦਾ ਜੀ, ਕਾਟਨ ਦਾ ਹੀ ਦੁਪੱਟਾ ਜੀ। ਸਾਰੇ ਕਾਟਨ ਦੇ ਸੂਟ ਨੇ, ਖੂਬਸੂਰਤ ਪੀਸ ਹੈ। ਰੇਟ ਰਹੂਗਾ ਸਿਰਫ ਔਰ ਸਿਰਫ ਛੇ ਸੌ ਪਚਾਨਵੇਂ ਦਾ ਇੱਕ ਜੀ, ਦੋ ਸੂਟ ਮਿਲਣਗੇ ਤੇਰਾਂ ਸੌ ਰੁਪਏ ਦੇ। ਪੀਸ ਚੈੱਕ ਕਰ ਲਓ, ਪੂਰੀ ਲੈਂਥ ਦੇ ਸੂਟ ਨੇ ਜੀ, ਕੋਈ ਛੋਟਾ ਪੀਸ ਨਹੀਂ, ਕੋਈ ਲਾਈਨਿੰਗ ਦੀ ਲੋੜ ਨਹੀਂ, ਖੂਬਸੂਰਤ ਪੀਸ ਹੈ। ਆ ਲਓ ਜੀ ਬਾਟਮ ਤੇ ਆ ਲਓ ਜੀ ਮਲ ਕਾਟਨ ਦਾ ਹੀ ਮਿਲੂਗਾ ਜੀ ਦੁਪੱਟਾ। ਦੁਪੱਟਾ ਵੀ ਬਹੁਤ ਸ਼ਾਨਦਾਰ ਦੁਪੱਟਾ ਜੀ, ਮਲਟੀ ਸ਼ੇਡ ਪ੍ਰਿੰਟਿੰਗ ਦੁਪੱਟੇ ਦੀ। ਪੀਸ ਚੈੱਕ ਕਰੋ ਕਿੱਡੇ ਸੋਹਣੇ ਖੂਬਸੂਰਤ ਪੀਸ ਹੈ। ਪੂਰੇ ਲੰਬੇ ਚੌੜੇ ਸੂਟ ਲੈਣੀ ਕਿ ਮਿਲਣਗੇ ਤੁਹਾਨੂੰ, ਲੰਬਾਈ ਇਹਨਾਂ ਦੀ ਕੋਈ ਛੋਟੀ ਲੰਬਾਈ ਨਹੀਂ, ਕੋਈ ਲਾਈਨਿੰਗ ਲਗਾਉਣ ਦੀ ਲੋੜ ਨਹੀਂ, ਪਿਓਰ ਕਾਟਨ ਦੇ ਸੂਟ ਹੈ ਜੀ। ਪੀਸ ਚੈੱਕ ਕਰੋ, ਨੈਕ ਲਾਈਨ ਦੇਖੋ ਕਿੱਡਾ ਸ਼ਾਨਦਾਰ ਬਣਿਆ, ਹਕੂਬਾ ਚਿਕਨ ਮਿਰਰ ਦਾ ਕੰਮ, ਨਾਲ ਬੁਰਸ਼ ਪੇਂਟ ਕੀਤਾ ਹੋਇਆ। ਆ ਲਓ ਜੀ ਬਾਟਮ ਪਰਪਲ ਕਲਰ ਹੈ। ਆ ਲਓ ਦੁਪੱਟਾ। ਛੇ ਸੌ ਪਚਾਨਵੇਂ ਦਾ ਇੱਕ ਸੂਟ ਜੀ, ਦੋ ਸੂਟ ਮਿਲਣਗੇ ਤੇਰਾਂ ਸੌ ਰੁਪਏ ਦੇ ਜੀ। ਤੁਹਾਡਾ ਫਾਇਦਾ ਹੋ ਰਿਹਾ ਅੱਜ। ਆ ਲਓ ਖੂਬਸੂਰਤ ਪੀਸ ਜੀ। ਤੁਸੀਂ ਅਗਰ ਇੱਕ ਸੂਟ ਮੰਗਵਾਉਣਾ ਹੋਵੇ ਨਾ ਤਾਂ ਲੋਕੀ ਤੁਹਾਡੇ ਕੋਲੋਂ ਅੱਸੀ ਰੁਪਏ ਕੋਰੀਅਰ ਦਾ ਚਾਰਜ ਮੰਗਣਗੇ, ਵੀਹ ਰੁਪਏ ਸੂਟ ਘੱਟ ਦੇ ਦੇਣਗੇ, ਲੇਕਿਨ ਚਾਰਜ ਕੋਰੀਅਰ ਦਾ ਲਾ ਕੇ ਤੁਸੀਂ ਹਿਸਾਬ ਲਾ ਕੇ ਦੇਖੋ, ਤੁਹਾਨੂੰ ਸੂਟ ਮਹਿੰਗਾ ਹੀ ਪੈਂਦਾ ਹੋਊਗਾ ਜੀ, ਸਸਤਾ ਨਹੀਂ ਪੈਂਦਾ, ਗਰੰਟੀ ਹੈ ਮੇਰੀ। ਆ ਲਓ ਜੀ ਪੀਸ ਚੈੱਕ ਕਰੋ, ਖੂਬਸੂਰਤ ਪੀਸ। ਰੇਟ ਸੁਣ ਲਓ, ਇੱਕ ਛੇ ਸੌ ਪਚਾਨਵੇਂ ਦਾ ਇੱਕ ਜੀ, ਦੋ ਸੂਟ ਮਿਲਣਗੇ ਤੇਰਾਂ ਸੌ ਰੁਪਏ ਦੇ। ਨੈਕਸਟ ਡਿਜ਼ਾਈਨ ਦਿਖਾਊਂਗਾ ਜੀ। ਆ ਲਓ ਪੀਸ ਚੈੱਕ ਕਰੋ ਜੀ, ਕਿੱਡਾ ਸ਼ਾਨਦਾਰ ਪੀਸ ਹੈ, ਖੂਬਸੂਰਤ ਪੀਸ ਜੀ। ਪਰਪਲ ਕਲਰ ਦਾ ਪੀਸ ਹੈ ਜੀ। ਘੇਰੇ ਤੇ ਐਮਬ੍ਰੋਇਡਰੀ ਚੈੱਕ ਕਰੋ ਜਰਾ, ਕੀ ਬਾਤ ਹੈ, ਪੂਰਾ ਹਾਈਲਾਈਟ ਕੀਤਾ ਹੋਇਆ ਡਿਜੀਟਲ ਪ੍ਰਿੰਟਿੰਗ ਜੀ। ਨਾਲ ਬਾਟਮ ਪਲੇਨ ਬਾਟਮ ਹੈ ਜੀ ਔਰ ਮਲ ਕਾਟਨ ਦਾ ਹੀ ਮਿਲੂਗਾ ਜੀ ਦੁਪੱਟਾ। ਛੇ ਸੌ ਪਚਾਨਵੇਂ ਜੀ, ਦੋ ਸੂਟ ਮਿਲਣਗੇ ਤੇਰਾਂ ਸੌ ਰੁਪਏ ਦੇ। ਕੋਰੀਅਰ ਦਾ ਖਰਚਾ ਤੁਹਾਡਾ ਕੋਈ ਨਹੀਂ ਜੀ। ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਆ ਗਏ ਸਾਰੇ ਦੇ ਸਾਰੇ, ਖੂਬਸੂਰਤ ਪੀਸ ਨੇ ਜੀ। ਆ ਲਓ, ਜਿਹੜੇ ਕਸਟਮਰ ਨਾ ਮੇਰਾ ਵੀਡੀਓ ਦੇਖ ਰਹੇ ਆ, ਪਲੀਜ਼ ਨਵੇਂ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ ਘੇਰਾ ਚੈੱਕ ਕਰੋ, ਖੂਬਸੂਰਤ ਘੇਰਾ ਬਣਿਆ ਹੋਇਆ ਜੀ, ਨਾਲ ਹਾਈਲਾਈਟ ਕੀਤਾ ਹੋਇਆ। ਪਿਓਰ ਕਾਟਨ ਦਾ ਸੂਟ ਆ, ਬਾਟਮ ਹੈ ਜੀ ਕਾਟਨ ਦੀ, ਪੂਰੀ ਲੈਂਥ ਦੇ ਸੂਟ ਨੇ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਔਰ ਜੀ ਦੁਪੱਟਾ ਚੈੱਕ ਕਰੋ ਜੀ, ਪਿਓਰ ਮਲ ਕਾਟਨ ਦਾ ਹੀ ਦੁਪੱਟਾ ਔਰ ਡਿਜੀਟਲ ਦੁਪੱਟਾ ਜੀ। ਇੱਕ ਸੂਟ ਛੇ ਸੌ ਪਚਾਨਵੇਂ ਜੀ, ਦੋ ਸੂਟ ਮਿਲਣਗੇ ਤੁਹਾਨੂੰ ਤੇਰਾਂ ਸੌ ਰੁਪਏ ਦੇ। ਕਲਰ ਡਿਜ਼ਾਈਨ ਚੈੱਕ ਕਰੋ ਕਿੱਡੇ ਸ਼ਾਨਦਾਰ ਸਾਰੇ ਪੀਸ ਨੇ, ਕੋਈ ਵੀ ਪੀਸ ਛੱਡਣ ਵਾਲਾ ਨਹੀਂ ਹੈਗਾ ਜੀ। ਆ ਲਓ ਸੀ ਗ੍ਰੀਨ ਕਲਰ ਆ ਗਿਆ ਜੀ, ਕਿਆ ਬਾਤ ਹੈ। ਆ ਲਓ ਜੀ ਬਾਟਮ, ਆ ਲਓ ਦੁਪੱਟਾ।
ਕੋਈ ਪੀਸ ਛੱਡਣ ਵਾਲਾ ਨਹੀਂ ਜੀ, ਪੂਰੀ ਲੈਂਥ ਦੇ ਸੂਟ ਨੇ, ਗਰਮੀਆਂ ਦੇ ਤੋਹਫੇ। ਇਹ ਸੂਟ ਪਾ ਕੇ ਗਰਮੀ ਨਹੀਂ ਲੱਗੂਗੀ, ਗਰੰਟੀ ਆ ਮੇਰੀ। ਆ ਲਓ, ਚੈੱਕ ਕਰੋ ਜਰਾ, ਯੈਲੋ ਜਿਹਾ ਸ਼ੇਡ ਹੈ, ਖੂਬਸੂਰਤ ਪੀਸ। ਰੇਟ ਰਹੂਗਾ ਜੀ ਛੇ ਸੌ ਪਚਾਨਵੇਂ, ਦੋ ਸੂਟ ਤੇਰਾਂ ਸੌ ਦੇ। ਆ ਦੁਪੱਟਾ ਚੈੱਕ ਕਰੋ। ਕੋਰੀਅਰ ਦਾ ਪੈਸਾ ਕੋਈ ਨਹੀਂ ਜੀ, ਜੋ ਰੇਟ ਬੋਲਿਆ ਨਾ ਮੈਂ, ਉਸੇ ਰੇਟ ਸੂਟ ਤੁਹਾਡੇ ਘਰ ਪਹੁੰਚੂਗਾ ਜੀ। ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਹੈ। ਹੁਣ ਆਪਾਂ ਜਲਦ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ।